ਨਾ ਜੀ ਆਪਣਾ?
ਮੈਂ ਸਰਦਾਰ ਬਲਦੇਵ ਸਿੰਘ, ਪਿੰਡ ਪੰਡੋਰੀ ਰੋਮਾਣਾ, ਜੋ ਕਿ ਐਨ ਆਰ I ਦੀ ਜ਼ਮੀਨ ਐਨ ਆਰ I ਵੀਰਾਂ ਦੀ ਸਹਿਯੋਗ ਦੇ ਨਾਲ ਮੈਂ ਤਕਰੀਬਨ ਇੱਕ ਕਿੱਲਾ ਫਲਦਾਰ ਬੂਟੇ ਲਾਏ ਆ ਤੇ ਮੈਂ ਬਾਕੀ ਵੀ ਐਨ ਆਰ I ਵੀਰਾਂ ਨੂੰ ਬੇਨਤੀ ਕਰਦਾ ਕਿ ਜਿੰਨਾ ਸਹਿਯੋਗ ਦੇਣ, ਅੱਧਾ ਕਿੱਲਾ ਕਿੱਲਾ ਹਰ ਸਾਲ ਲਾ ਕੇ ਤੇ ਵਾਤਾਵਰਨ ਨੂੰ ਸਾਫ਼ ਬਣਾਉਣ, ਜੋ ਵੀ ਜੀਵ ਜੰਤੂ ਆਪਣੇ ਆਲ੍ਹਣੇ ਜਾਂ ਆਪਣੇ ਬੱਚਿਆਂ ਦੀ ਸੁਰੱਖਿਆ ਕਰ ਸਕਣ। ਤੇ ਬੇਨਤੀ ਕਰਦਾ ਮੈਂ ਪ੍ਰਸ਼ਾਸਨ ਨੂੰ ਵੀ ਕਿ ਮਿਹਰਬਾਨੀ ਕਰਕੇ ਇਹਨਾਂ ਬੂਟੇ ਜੋ ਅਸੀਂ ਲਾਏ ਆ, ਇਹਨਾਂ ਦੀ ਦੇਖ ਰੇਖ ਵਾਸਤੇ ਸਾਡੀ ਸਹਾਇਤਾ ਕੀਤੀ ਜਾਵੇ। ਤੇ ਨਾਲ ਹੀ ਮੈਂ ਬੇਨਤੀ ਕਰਦਾ ਪ੍ਰਸ਼ਾਸਨ ਨੂੰ ਕਿ ਜੇ ਇਹਨਾਂ ਬੂਟਿਆਂ ਦਾ ਕੋਈ ਭੰਨ ਤੋੜ ਕਰਦਾ ਤੇ ਉਹਨਾਂ ਬੰਦਿਆਂ ਦੇ ਉੱਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ। ਮਿਹਰਬਾਨੀ, ਧੰਨਵਾਦ।
ਸਰ ਜੀ, ਤੁਹਾਡੇ ਮਨ 'ਚ ਕਿਸ ਤਰ੍ਹਾਂ ਇਹ ਪ- ਜਾਗਿਆ ਕਿ ਤੁਸੀਂ ਇਹ ਫਲਦਾਰ ਰੁੱਖ ਲਾਉਣ ਬਾਰੇ? ਨਹੀਂ ਤੇ ਕਿਸਾਨ ਤੇ ਆਮ ਦੋ ਫਸਲਾਂ ਵੱਲ ਜ਼ਿਆਦਾ ਧਿਆਨ ਦਿੰਦਾ, ਇੱਕ ਕਣਕ ਤੇ ਦੂਜਾ ਝੋਨਾ। ਤੁਹਾਡਾ ਇਹ ਮਨ ਕਿਸ ਤਰ੍ਹਾਂ ਹੋ?
ਸਾਡਾ ਮਨ ਇਦਾਂ ਆਇਆ ਜੀ, ਵਾਤਾਵਰਨ ਦਿਨ ਪਰ ਦਿਨ ਪ੍ਰਦੂਸ਼ਣ ਹੁੰਦਾ ਜਾ ਰਿਹਾ ਤੇ ਇਸੇ ਵਾਤਾਵਰਨ ਦੀ ਵਜ੍ਹਾ ਨਾਲ ਹੀ ਸਾਡੇ ਬੱਚੇ, ਆਉਣ ਵਾਲਾ ਭਵਿੱਖ ਸਾਡਾ ਸਾਡਾ ਪ੍ਰਦੂਸ਼ਣ ਸਾਫ਼ ਸੁਥਰਾ ਰਹੂਗਾ ਤੇ ਇਹਨਾਂ ਫਲਦਾਰ ਬੂਟਿਆਂ ਨਾਲ ਅਸੀਂ ਆਪਣੇ ਬੱਚਿਆਂ ਨੂੰ, ਆਪਣੇ ਪਰਿਵਾਰਾਂ ਨੂੰ ਚੰਗੀ ਸੇਧ, ਆਉਣ ਵਾਲੀਆਂ ਪੀੜ੍ਹੀਆਂ ਨੂੰ ਚੰਗਾ ਰਸਤਾ ਦਿਖਾ ਸਕਦੇ ਹਾਂ।
ਤੁਹਾਨੂੰ ਲੱਗਦਾ ਕਿ ਫਲਦਾਰ ਬੂਟੇ ਲਾਉਣ ਨਾਲ ਖੇਤੀ ਦਾ ਵਧੀਆ ਕੋਈ ਹੋ ਸਕਦਾ ਵੀ ਇਹਦੇ ਨਾਲ ਵੀ ਵਧੀਆ ਆਪਾਂ ਨੂੰ ਆਮਦਨ ਹੋ ਸਕਦੀ?
ਇਹਦੇ ਵਿੱਚ ਵੀ ਜੀ ਅਸੀਂ ਤਕਰੀਬਨ ਤਿੰਨ ਸਾਲ ਤੱਕ ਤੇ ਇਹਦੇ ਵਿੱਚ ਪੂਰੀ ਖੇਤੀ ਕਰ ਸਕਦੇ ਹਾਂ। ਕਣਕ ਵੀ ਬੀਜ ਸਕਦੇ ਹਾਂ, ਮੂੰਗੀ ਬੀਜ ਸਕਦੇ ਹਾਂ, ਪੱਠੇ ਬੀਜ ਸਕਦੇ ਹਾਂ। ਤਿੰਨਾਂ ਸਾਲਾਂ ਬਾਅਦ ਇਹ ਤਕਰੀਬਨ ਅ, ਬੂਟਾ ਤਿੰਨ ਤੋਂ ਚਾਰ ਸਾਲ ਦੇ ਵਿੱਚ ਤਿਆਰ ਹੋ ਜਾਏਗਾ। ਉਸ ਤੋਂ ਬਾਅਦ ਅਸੀਂ ਛੋਟੇ ਅ, ਬਰਸੀਨ ਵਗੈਰਾ ਅਸੀਂ ਬੀਜ ਕੇ ਤੇ ਪਸ਼ੂਆਂ ਦਾ ਚਾਰਾ ਅਸੀਂ ਪੂਰਾ ਕੱਢ ਸਕਦੇ ਹਾਂ। ਬਾਕੀ ਅ, ਜ਼ਮੀਨ ਸਾਡੀ ਬਿਲਕੁਲ ਸੇਮ ਹੀ ਉਪਜਾਊ ਰਹੂਗੀ, ਫਲ ਵੀ ਸਾਨੂੰ ਪੂਰਾ ਮਿਲੂਗਾ ਤੇ ਸਬਜ਼ੀਆਂ ਵੀ ਇਹਦੇ ਵਿੱਚ ਅਸੀਂ ਅ, ਬਗੈਰ ਸਪਰੇਆਂ ਤੋਂ ਕਰ ਸਕਦੇ ਹਾਂ।
ਸਰਦਾਰ ਸੂਬੇਦਾਰ ਬਲਦੇਵ ਸਿੰਘ, ਮੈਂ ਐਕਸ ਆਰਮੀ। ਮੈਂ ਬੇਨਤੀ ਕਰਦਾ ਪ੍ਰਸ਼ਾਸਨ ਨੂੰ ਕਿ ਜੋ ਵੀ ਸ਼ਰਾਰਤੀ ਅਨਸਰ ਬੂਟੇ ਪੁੱਟਦੇ ਆ ਜਾਂ ਕਿਸੇ ਵੀ ਬੂਟੇ ਦਾ ਅੱਗ ਲਾ ਕੇ ਨੁਕਸਾਨ ਕਰਦੇ ਆ, ਉਹਨਾਂ ਦੇ ਉੱਤੇ ਸਖਤ ਤੋਂ ਸਖਤ ਕਾਨੂੰਨ ਬਣਾ ਕੇ ਤੇ ਸਖਤ ਕਾਰਵਾਈ ਕੀਤੀ ਜਾਵੇ। ਉਹਨਾਂ ਨੂੰ ਤੁਰੰਤ ਧਿਆਨ 'ਚ ਲਿਆ ਕੇ ਉਹਨਾਂ ਦੇ ਉੱਤੇ ਜੋ ਵੀ ਬਣਦੀ ਕਾਰਵਾਈ ਆ, ਉਹਨਾਂ ਤੇ ਕੀਤੀ ਜਾਵੇ।
ਜਿੱਦਾਂ ਤੁਸੀਂ ਇਹ ਬੂਟੇ ਫਲਦਾਰ ਮੁੱਲ ਲਿਆਂਦੇ ਆ ਕਿ ਜਾਂ ਤੁਹਾਨੂੰ ਸਰਕਾਰ ਵੱਲੋਂ ਕੋਈ ਸਹਾਇਤਾ ਮਿਲੀ ਆ?
ਨਹੀਂ ਜੀ, ਇਹ ਅਸੀਂ ਆਪਣੇ ਕੋਲੋਂ ਅ, ਪੈਸੇ ਖਰਚ ਕੇ ਮੁੱਲ ਲੈ ਕੇ ਆਏ ਬੂਟੇ। ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਅਗਲੇ ਸਾਲ ਆਉਂਦਿਆਂ ਫੇਰ ਵੀ ਇਹਨੂੰ ਹੋਰ ਵੀ ਵਾਧਾ ਕਰਨ ਦੀ ਕੋਸ਼ਿਸ਼ ਕਰਾਂਗੇ।
ਕਿੰਨੇ ਜਣਿਆਂ ਨੇ ਤੁਸੀਂ ਰਲ ਕੇ ਲਗਾਏ?
ਇਹ ਤਕਰੀਬਨ ਅਸੀਂ ਛੇ ਪੰਜ ਤੋਂ ਸੱਤ ਬੰਦੇ ਸਾਰਿਆਂ ਅਸੀਂ ਆਪਣੇ ਭੈਣ ਭਰਾ ਹਾਂ ਜਿਨ੍ਹਾਂ ਨੇ ਅ, ਰਲ ਕੇ ਲਾਏ ਆ ਤੇ ਐਨ ਆਰ I ਦਾ ਵਿੱਚ ਸਹਿਯੋਗ ਹੋਣ ਕਾਰਨ ਤੇ ਇਹ ਬੂਟੇ ਅਸੀਂ ਲਾਏ ਆ। ਅਸੀਂ ਗਾਂਹ ਵੀ ਐਨ ਆਰ I ਵੀਰਾਂ ਨੂੰ, ਬਾਕੀ ਸਾਡੇ ਤੋਂ ਇਲਾਵਾ ਵੀ ਜਿਹੜੇ ਐਨ ਆਰ I ਵੀਰ ਆ, ਉਹਨਾਂ ਨੂੰ ਬੇਨਤੀ ਕਰਦੇ ਆ ਕਿ ਆਪਣੇ ਆਪਣੀਆਂ ਜਿਹੜੀ ਜਿਹੜੀਆਂ ਉਹਨਾਂ ਦੀਆਂ ਪੰਜਾਬ ਦੇ ਵਿੱਚ ਜਾਂ ਕਿਤੇ ਵੀ ਜਿੱਥੇ ਵੀ ਉਹਨਾਂ ਦੀਆਂ ਜ਼ਮੀਨਾਂ, ਉੱਥੇ ਦਰਖਤ ਲਾਉਣ ਤੇ ਆਪਣੇ ਜਿਨ੍ਹਾਂ ਜਿਨ੍ਹਾਂ ਨੂੰ ਠੇਕੇ ਤੇ ਜ਼ਮੀਨਾਂ ਦਿੱਤੀਆਂ, ਉਹਨਾਂ ਨੂੰ ਬੇਨਤੀਆਂ ਕਰਨ ਕਿ ਹੈਲਪ ਕਰਕੇ ਉਹਨਾਂ ਦੇ ਜ਼ਿਆਦਾ ਨਹੀਂ ਹੈ ਤੇ ਅੱਧਾ ਅੱਧਾ ਕਿੱਲਾ, ਇੱਕ ਇੱਕ ਕਿੱਲਾ ਜਿੰਨਾ ਵੀ ਹੋ ਸਕੇ ਓਨਾ ਹੀ, ਜਾਂ ਨਹੀਂ ਹੈ ਤੇ ਅ, ਹਰ ਕਿੱਲੇ ਦੇ ਚਾਰ ਚੁਫੇਰੇ ਚਾਰ ਬੂਟੇ ਚੌਂ ਨੁੱਕਰਾਂ ਦੇ ਵਿੱਚ ਜ਼ਰੂਰ ਫਲਦਾਰ ਲਾਏ ਜਾਣ।
ਜਿੱਦਾਂ ਕਿਸਾਨਾਂ ਨੂੰ ਲੱਗਦਾ ਹੈ ਕਿ ਇਹ ਚੀਜ਼ ਲਾਉਣ ਦੇ ਨਾਲ ਉਹਨਾਂ ਦੀ ਆਮਦਨ ਘੱਟ ਜਾਂਦੀ, ਕਿ ਤੁਹਾਨੂੰ ਅਪੀਲ ਕਰਦੇ ਕੋਈ ਸਰਕਾਰ ਨੂੰ ਕਿ ਇਹਦੀ ਜਿਹੜੀ ਕਿਸਾਨਾਂ ਦੀ ਹੋਰ ਮਦਦ ਕੀਤੀ ਜਾਵੇ, ਜਿਹੜਾ ਵੱਧ ਤੋਂ ਵੱਧ ਜਿਹੜੇ ਆ ਕਿਸਾਨ ਜਿਹੜਾ ਦੋ ਫਸਲੀ ਜਿਹੜੀ ਚੱਕਰ ਤੋਂ ਨਿਕਲ ਕੇ ਇਸ ਵੱਲ ਧਿਆਨ ਦੇ ਸਕਣ?
ਅਸੀਂ ਅ, ਪ੍ਰਸ਼ਾਸਨ ਨੂੰ ਇਹ ਅਪੀਲ ਕਰਦੇ ਹਾਂ, ਸਰਕਾਰਾਂ ਨੂੰ ਵੀ, ਸੈਂਟਰ ਸਰਕਾਰ ਨੂੰ ਵੀ, ਪੰਜਾਬ ਸਟੇਟ ਸਰਕਾਰ ਨੂੰ ਵੀ ਕਿ ਝੋਨਾ ਤੇ ਕਣਕ ਜਿਹੜਾ ਉਹ ਜ਼ਿਆਦਾਤਰ ਇਹਨਾਂ ਦਰਖਤਾਂ ਦੀ ਮਾਰ ਥੱਲੇ ਆਉਂਦਾ ਵਾ। ਇਹਨਾਂ ਅ, ਕੋਈ ਇਹਨਾਂ ਤੋਂ ਇਲਾਵਾ ਜਿਨ੍ਹਾਂ ਅ, ਫਸਲਾਂ ਦੇ ਨਾਲ ਅ, ਕਿਸਾਨ ਦੀ ਭਰਪਾਈ ਹੋ ਸਕੇ, ਉਹਨਾਂ ਫਸ- ਫਸਲਾਂ ਨੂੰ ਅ, ਪਹਿਲ ਦਿੱਤੀ ਜਾਵੇ। ਨੰਬਰ ਦੋ ਕਿ ਇਹਨਾਂ ਫਸਲਾਂ ਤੋਂ ਦੂਰ ਕੀਤਾ ਜਾਵੇ, ਝੋਨੇ ਤੋਂ ਦੂਰ ਕੀਤਾ ਜਾਵੇ, ਜੋ ਕਿ ਪਾਣੀ ਦਾ ਲੈਵਲ ਵੀ ਬਹੁਤ ਥੱਲੇ ਜਾ ਰਿਹਾ। ਇਹਨਾਂ ਕਰਕੇ ਬੇਨਤੀ ਕਰਦਾ ਪ੍ਰਸ਼ਾਸਨ ਨੂੰ ਕਿ ਪ੍ਰਸ਼ਾਸਨ ਸਾਡਾ ਸਹਿਯੋਗ ਦੇਵੇ ਤੇ ਸ਼ਰਾਰਤੀ ਅਨਸਰਾਂ ਜੋ ਦਰਖਤਾਂ ਨੂੰ ਨੁਕਸਾਨ ਪਹੁੰਚਾਉਂਦੇ, ਉਹਨਾਂ ਦੇ ਉੱਪਰ ਬਣਦੀ ਕਾਰਵਾਈ ਕੀਤੀ ਜਾਵੇ, ਸਖਤ ਤੋਂ ਸਖਤ ਕਾਰਵਾਈ ਕੀਤੀ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ amandeep manchanda ਤੇ ਅੱਜ ਤਰਨਤਾਰਨ ਜ਼ਿਲ੍ਹੇ ਦੇ ਪਿੰਡ ਪੰਡੋਰੀ ਰੋਮਾਣਾ ਦੇ ਵਿੱਚ ਪਹੁੰਚਿਆ, ਜਿੱਥੇ ਐਨ ਆਰ I ਦੇ ਸਹਿਯੋਗ ਦੇ ਨਾਲ ਉਹਨਾਂ ਦੇ ਪਰਿਵਾਰਾਂ ਨੇ ਜਿਹੜਾ ਆਪ ਮਿਹਨਤ ਕਰਕੇ ਕਿੱਲਾ ਦੇ ਇੱਕ ਕਿੱਲੇ ਦੇ ਵਿੱਚ ਜਿਹੜਾ ਫਲਦਾਰ ਬੂਟੇ ਜਿਹੜੇ ਆ ਉਹ ਲਾਏ, ਦਰਖਤ ਲਗਾਏ ਗਏ ਆ, ਜਿਹੜੇ ਲਗਾਤਾਰ ਜਿਹੜੀ ਮਿਹਨਤ ਕਰਨ ਦੇ ਬਾਵਜੂਦ, ਕਿਉਂਕਿ ਪੰਜਾਬ ਦਾ ਦਿਨੋਂ ਦਿਨ ਜਿਹੜਾ ਆ ਉਹ ਗ੍ਰਾਫ ਪ੍ਰਦੂਸ਼ਣ ਵੱਲ ਬਹੁਤ ਜ਼ਿਆਦਾ ਵੱਧ ਰਿਹਾ ਤੇ ਝੋਨਾ ਤੇ ਕਣਕ ਦੇ ਵਿੱਚ ਜਿਹੜਾ ਆ ਉਹ ਪਾਣੀ ਵੀ ਜਿਹੜਾ ਬਹੁਤ ਜ਼ਿਆਦਾ ਘਟ ਰਿਹਾ। ਪਰ ਜਿੱਥੇ ਇਹਨਾਂ ਨੇ ਇੱਕ ਪਾਸੇ ਗੱਲ ਕੀਤੀ ਹੈ ਲਗਾਇਆ, ਪਰ ਇੱਕ ਪਾਸੇ ਇਹਨਾਂ ਨੂੰ ਡਰ ਵੀ ਹੈ ਕਿ ਕੋਈ ਸ਼ਰਾਰਤੀ ਲੋਕ ਜਿਹੜੇ ਇਸ ਨੂੰ ਜਿਹੜਾ ਆ ਦਰਖਤਾਂ ਨੂੰ ਖਰਾਬ ਕਰ ਦਿੰਦੇ ਆ, ਤਾਂ ਜੋ ਇਸ ਚੀਜ਼ ਦੇ ਵਿੱਚ, ਕਿਉਂਕਿ ਲੋਕ ਕਈ ਲੋਕ ਜਿਹੜੇ ਇਸ ਚੀਜ਼ ਨੂੰ ਚਾਹੁੰਦੇ ਆ ਕਿ ਦਿਨੋਂ ਦਿਨ ਜਿਹੜਾ ਕਿਸਾਨ ਹੋਰ ਡਾਊਨ ਜਾਵੇ, ਪਰ ਫਿਰ ਵੀ ਪੰਜਾਬ ਦਾ ਕਿਸਾਨ ਹਮੇਸ਼ਾ ਆਪਣਾ ਨੁਕਸਾਨ ਝੱਲ ਕੇ ਪਰਿਆਵਰਨ ਦਾ ਜਾਂ ਹਰ ਚੀਜ਼ ਦਾ ਜਿਹੜਾ ਆ ਉਹ ਇਸ ਚੀਜ਼ ਨੂੰ ਸਾਫ਼ ਸੁਥਰਾ ਰੱਖਣਾ ਚਾਹੁੰਦਾ ਤੇ ਪੰਜਾਬ ਦੇ ਲੋਕ ਜਿਹੜਾ ਆ ਪੰਜਾਬ ਦੇ ਨਾਲ ਦਿਲੋਂ ਪਿਆਰ ਕਰਦੇ ਆ। ਹੁਣ ਅਸੀਂ ਸਰਕਾਰ ਨੂੰ ਅਪੀਲ ਕਰਨਾ ਚਾਹੁੰਦੇ ਆ ਕਿ ਇਹੋ ਜਿਹਾ ਜਿਹੜਾ ਉਪਰਾਲੇ ਜਿਹੜੇ ਇਹਨਾਂ ਨੇ ਕੀਤੇ ਆ, ਇਹਨਾਂ ਨੂੰ ਉਤਸ਼ਾਹਿਤ ਕੀਤਾ ਜਾਵੇ ਤੇ ਇਹੋ ਜਿਹੇ ਲਗਾਤਾਰ ਪਿੰਡਾਂ ਪਿੰਡਾਂ ਦੇ ਵਿੱਚ ਖਾਸ ਕਰਕੇ ਐਨ ਆਰ I ਭਰਾਵਾਂ ਦੇ ਸਹਿਯੋਗ ਦੇ ਨਾਲ ਉਹਨਾਂ ਦੀਆਂ ਜ਼ਮੀਨਾਂ ਇਹ ਤੇ ਕਾਫੀ ਆ, ਉਹ ਅੱਧੀ ਠੇਕੇ ਤੇ ਦੇ ਸਕਦੇ ਆ, ਕੁਝ ਨਾ ਕੁਝ ਕਿੱਲਾ ਡੇਢ ਕਿੱਲਾ ਜਿਹੜਾ ਆ ਉਹ ਦਰਖਤ ਵੀ ਲਵਾ ਸਕਦੇ ਆ। ਤੇ ਆਪ ਸਭ ਨੂੰ ਬੇਨਤੀ ਆ ਕਿ ਇਸ ਵੀਡੀਓ ਨੂੰ ਜਿਹੜਾ ਵੱਧ ਤੋਂ ਵੱਧ ਜਿਹੜਾ ਉਹ ਸ਼ੇਅਰ ਕੀਤਾ ਜਾਵੇ, ਤਾਂ ਜੋ ਇਸ ਚੀਜ਼ ਨੂੰ ਸੇਧ ਲਾ ਕੇ ਵੱਧ ਤੋਂ ਵੱਧ ਜਿਹੜਾ ਆ ਪਿੰਡਾਂ ਦੇ ਵਿੱਚ ਫਲਦਾਰ ਬੂਟੇ, ਸ਼ਾਨਦਾਰ ਬੂਟੇ ਜੋ ਲੱਗ ਸਕਣ ਤੇ ਪੰਜਾਬ ਦਾ ਮਾਹੌਲ ਜਿਹੜਾ, ਪੰਜਾਬ ਦਾ ਮੌਸਮ ਹੈ ਜਿਹੜਾ, ਉਹ ਬਹੁਤ ਵਧੀਆ ਹੋ ਸਕੇ।